ਕੀ ਪੰਜ ਤਰਫੇ ਮੁਕਾਬਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਾਡਾ ਵੋਟਰ ਹੈ ਇਹ ਕਨਸੋਲੀਡੇਟ ਹੈ ਔਰ ਪੰਜ ਤਰਫਾ ਮੁਕਾਬਲਾ ਦਾ ਸਿੱਧਾ ਫਾਇਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਚੋਣਾਂ ਦੇ ਵਿੱਚ ਮਿਲਣ ਵਾਲਾ ਸਰ ਭਾਈ ਇਲੈਕਸ਼ਨ ਜਿਵੇਂ ਦੇਖਿਆ ਸੀ ਕਿ ਪਿੰਡਾਂ ਵਿੱਚ ਘਟਾ ਰਿਹਾ ਸੀਗਾ ਬੀਜੇਪੀ ਨੂੰ ਇਸ ਬਾਰੇ ਕੀ ਲੱਗਦਾ ਪਿੰਡਾਂ 'ਚੋਂ ਦੇਖੋ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਫ ਨੇ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਕੰਮ ਕੀਤੇ ਆ ਡਿਵੈਲਪਮੈਂਟ ਕਰਵਾਈ ਆ ਔਰ ਜਿਹੜੇ ਸੂਬੇ ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਜਿਸ ਤਰੀਕੇ ਦੇ ਨਾਲ ਉਹ ਸੂਬੇ ਅੱਜ ਅੱਗੇ ਵਧੇ ਆ ਔਰ ਬੜੀ ਮੈਂ ਮਤਲਬ ਅਫਸੋਸ ਨਾਲ ਕਹਿ ਸਕਦਾ ਕਿ ਪੰਜਾਬ ਜਿਹੜਾ ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ ਅੱਜ 17ਵੇਂ ਨੰਬਰ ਤੇ ਚਲਾ ਗਿਆ ਔਰ ਅੱਜ ਪੰਜਾਬ ਨੂੰ ਦੁਬਾਰਾ ਮੁੜ ਪਹਿਲੇ ਨੰਬਰ ਤੇ ਲੈ ਕੇ ਆਣਾ ਇਹ ਸਾਡੀ ਪ੍ਰਾਇੋਰਟੀ ਵੀ ਹੈ ਔਰ ਪੰਜਾਬ ਦੇ ਲੋਕਾਂ ਦੀ ਇਹ ਸੋਚ ਵੀ ਹੈ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਹੈ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਵੀ ਉਹਨਾਂ ਦੇ ਕੈਂਡੀਡੇਟ ਆ ਜਿਹੜੇ ਵੱਧ ਤੋਂ ਵੱਧ ਜਿੱਤ ਕੇ ਜਾਣੇ ਚਾਹੀਦੇ ਆ ਤਾਂ ਕਿ ਜਿਹੜੀ ਵਿਕਾਸ ਦੀ ਧਾਰਾ ਹੈ ਇਹ ਪੰਜਾਬ ਵੱਲੇ ਪਾਸੇ ਵੀ ਆ ਜਿਹੜੀ ਆ ਸਕਦੀ ਹੈ ਕੱਲੇ ਜਰੀ ਸਾਹਿਬ ਲਗਾਤਾਰ ਵਿਰੋਧ ਹੋ ਰਿਹਾ ਹੈ ਬੀਜੇਪੀ ਕੇ ਕੈਂਡੀਡੇਟ ਦਾ ਪੰਜਾਬ ਮੇ ਲਗਾਤਾਰ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਹਨ ਦੇਖਿਏ ਮੈਂ ਨਹੀਂ ਸਮਝਦਾ ਕਿ ਜਿਹੜਾ ਕਿਸਾਨ ਆ ਉਹ ਸਾਡਾ ਵਿਰੋਧ ਕਰ ਰਿਹਾ ਕਿਸਾਨ ਦੀ ਜਿਹੜੀ ਡੈਫੀਨੇਸ਼ਨ ਆ ਕਿਸਾਨ ਤਾਂ ਇੱਕ ਮਿਹਨਤੀ ਮਜ਼ਦੂਰ ਆਪਣਾ ਕੰਮ ਕਰਨ ਵਾਲਾ ਅੰਨਦਾਤਾ ਜਿਹੜਾ ਦੁਨੀਆ ਦਾ ਪੇਟ ਭਰਦਾ ਕਿਸਾਨ ਨੇ ਕਦੀ ਵੀ ਜਿਹੜਾ ਮੈਂ ਸਮਝਦਾ ਕਿ ਐਦਾਂ ਦੀ ਗੱਲ ਨਹੀਂ ਕੀਤੀ ਅੱਜ ਤਾਂ ਜਿਹੜੇ ਵੀ ਲੋਕ ਵਿਰੋਧ ਕਰ ਰਹੇ ਆ ਇਹ ਕਿਸਾਨ ਨਹੀਂ ਇਹ ਸਰਕਾਰੀ ਕਿਸਾਨ ਆ ਸਰ ਚੰਡੀ ਸਾਹਿਬ ਨੇ ਕੱਲ ਕਬੱਡਾ આરોਪ ਲਗਾਇਆ ਹੋਇਆ ਕਹਿੰਦੇ ਕਿ ਸ਼ੀਤਲ ਤੇ ਰਿੰਕੂ ਪਹਿਲਾਂ ਹੀ ਇਕੱਠੇ ਸੀਗੇ ਤੇ ਹੁਣ ਸਟੇਜਾ ਤੇ ਵੀ ਇਕੱਠੇ ਆ ਗਏ ਜਿੰਨੇ ਵੀ ਸ਼ਹਿਰ ਚ ਦੋ ਨੰਬਰ ਤੇ ਕੰਮ ਹੁੰਦੇ ਆ ਇਹ ਹੀ ਕਰਵਾ ਰਹੇ ਸੀ ਚਲੋ ਮੇਰਾ ਤੇ ਸ਼ੀਤਲ ਦਾ ਦੋ ਨੰਬਰ ਦਾ ਕੰਮ ਤਾਂ ਨਜ਼ਰ ਨਹੀਂ ਆਇਆ ਕੋਈ ਪਰ ਚੰਨੀ ਸਾਹਿਬ ਨੇ ਜਿਹੜੇ ਦੋ ਨੰਬਰ ਦੇ ਪੈਸੇ ਕਮਾਏ ਸੀਗੇ ਉਹਦੇ ਉਹ ਕੇਸ ਜ਼ਰੂਰ ਭੁਗਤ ਰਿਆ ਉਹਨਾਂ ਦੇ ਘਰ ਦੇ ਵਿੱਚੋਂ 10 ਕਰੋੜ ਰੁਪਇਆ ਫੜਿਆ ਗਿਆ ਰਗਦੀ ਸਮਗਲਿੰਗ ਜਿਹੜੀ ਕੈਪਟਨ ਅਮਰੀਂਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਡਰੱਗ ਹੈ ਜਿਹੜੀ ਜੋਰਾਂ ਦੇ ਵਿਕਲਨ ਲੱਪਈ ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ ਸਰ ਫਾਰਮਰ ਮਨਿੰਸ਼ੰਕਰ ਅਯਰ ਕਹਿੰਦਾ ਕਿ ਭਾਰਤ ਨੂੰ ਪਾਕਿਸਤਾਨ ਨੂੰ ਸਨਮਾਨ ਦੇਣਾ ਚਾਹੀਏ ਕਿਉਂਕਿ ਉਹਨਾਂ ਦੇ ਪਾਸ ਐਟਮ ਬੰਬ ਹੈ ਅਗਰ ਹਮ ਉਹਨਾਂ ਨੂੰ ਸਨਮਾਨ ਨਹੀਂ ਦੇਂਗੇ ਤਾਂ ਉਹ ਭਾਰਤ ਦੇ ਖਿਲਾਫ ਐਟਮ ਬੰਬ ਦਾ ਇਸਤੇਮਾਲ ਕਰ ਸਕਤੇ ਕਾਂਗਰਸ ਦੇ ਫਾਰਮਰ ਮਨਿਸਟਰ ਦੇਖਿਏ ਕਾਂਗਰਸ ਹੈ ਜਿਹੜੀ ਜਿਹੜੇ ਵੀ ਉਹਦੀਆਂ ਅਲਾਈਅੰਸ ਪਾਰਟੀਆਂ ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ ਨੈਸ਼ਨਲ ਕਾਨਫਰੰਸ ਦੇ ਜਿਹੜੇ ਫਾਰੂਕ ਅਬਦੁੱਲਾ ਉਹ ਵੀ ਇਹ ਗੱਲ ਕਹਿੰਦੇ ਆ ਲੋਕਾਂ ਨੂੰ ਦੇਸ਼ ਦੇ ਲੋਕਾਂ ਨੂੰ ਇਹ ਡਰਾਇਆ ਜਾ ਰਿਹਾ ਇਹ ਗੱਲ ਕਹਿ ਕੇ ਕਿ ਪਾਕਿਸਤਾਨ ਦੇ ਕੋਲ ਐਟਮ ਬੰਬ ਹੈ ਮੈਂ ਸਮਝਦਾ ਕਿ ਉਹ ਲੋਕ ਕਿਉਂ ਪਾਕਿਸਤਾਨ ਦੇ ਪੱਖ ਦੇ ਆ ਇਹ ਕਾਂਗਰਸ ਪਾਰਟੀ ਦੇ ਜਿਹੜੀ ਜਿਲੀਆਂ ਵੀ ਲਾਇੰਸ ਪਾਰਟੀਆਂ ਅੱਜ ਪਾਕਿਸਤਾਨ ਨੂੰ ਪ੍ਰਮੋਟ ਕਰ ਰਹੀਆਂ ਔਰ ਭਾਰਤ ਦੇ ਲੋਕਾਂ ਨੂੰ ਜਿਹੜਾ ਡਰਾਉਣ ਦੀ ਕੋਸ਼ਿਸ਼ ਕਰ ਰਹੀਆਂ ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦੀ ਵਿਦੇਸ਼ ਨੀਤੀ ਹੈ ਜਿਸ ਤਰੀਕੇ ਦੇ ਨਾਲ ਅੱਜ ਸਾਡਾ ਭਾਰਤ ਹੈ ਜਿਹੜਾ ਉਹ ਤਰੱਕੀ ਕਰ ਰਿਹਾ ਅੱਗੇ ਵਧ ਰਿਹਾ ਔਰ ਸਾਡੇ ਜਿਹੜੇ ਨਾਲ ਦੇ ਦੇਸ਼ ਪਾਕਿਸਤਾਨ ਉਹੀ ਦੇਸ਼ ਹੈ ਜਿਹੜਾ ਹਿੰਦੁਸਤਾਨ ਦੇ ਨਾਲ ਹੀ ਆਜ਼ਾਦ ਹੋਇਆ ਸੀ ਪਰ ਮੈਨਾਂ ਲੋਕ ਇੰਨਾ ਪਾਕਿਸਤਾਨੀ ਪ੍ਰੇਮ ਹੈ ਤਾਂ ਇਹ ਟਿਕਟਾਂ ਵੀ ਉੱਥੇ ਲੈਣ ਤੇ ਇਲੈਕਸ਼ਨ ਵੀ ਉੱਥੇ ਜਾ ਕੇ ਲੜ ਲੜ। ਸਰ ਰਿਕੂ ਜੀ ਇੱਕ 100 ਰੁਪਏ ਦਾ ਮਾਰਕਾ ਲੋਕਾਂ ਨੂੰ ਇਹਦਾ ਇਹ ਪੋਸਟ ਕਰਦੇ ਹੋ ਨਜ਼ਰਾਂ ਦੇ ਵਿੱਚ ਚੋਣਾਂ ਹੋ ਜਾਣਗੀਆਂ ਕਿ ਜੇ ਨਾ ਕੰਮ ਹੋਵੇ ਉਹ ਤੋਂ ਬਾਅਦ ਮੁੱਦਾ ਕੀ ਹੋਏਗਾ ਸੰਧਾ ਕੀ ਹੋਏਗਾ। ਦੇਖੋ 메ਨ ਮੁੱਦੇ ਤਾਂ ਦੇਖੋ ਪੰਜਾਬ ਦੇ ਵਿੱਚ ਮੁੱਦੇ ਹੀ ਮੁੱਦੇ ਆ। ਨਾ ਇੱਥੇ ਗਿਲੰਦਰ ਦੀ ਗੱਲ ਗਿਲੰਦਰ ਜੀ ਵੀ ਇੱਥੇ ਨਗਰ ਨਿਗਮ ਫੇਲ ਆ। ਜਿੰਨਾ ਵੀ ਸਾਡਾ ਰੂਰਲ ਜਿਹੜਾ ਡਿਪਾਰਟਮੈਂਟ ਆ ਪੰਚਾਇਤੀ ਰਾਜ ਉਹ ਫੇਲ ਆ ਪੁਲਿਸ ਦੀ ਜੇ ਮੈਂ ਗੱਲ ਕਰਾਂ ਕਾਰਗੁਜ਼ਾਰੀ ਅੱਜ ਨਸ਼ਾ ਜ਼ੋਰਾਂ ਤੇ ਫਿਕਰਿਆ ਖੋਖਵਾਈ ਵੱਧ ਗਈ ਐ ਕ੍ਰਾਈਮ ਵੱਧ ਗਿਆ ਖਿਡਾਰੀ ਹੋਂ ਚਾਹੇ ਵਪਾਰੀ ਹੋਣ ਚਾਹੇ ਆਮ ਲੋਕ ਹੋਣ ਅੱਜ ਜਿਹੜੇ ਐ ਚਾਹੇ ਕਲਾਕਾਰ ਸਾਥੀ ਐ ਅੱਜ ਜਿਹੜੇ ਐ ਪਰੇਸ਼ਾਨ ਐ ਲੋੜ ਨੇ ਜਿਹੜੀ ਸਥਿਤੀ ਐ ਇਹ ਬਿਲਕੁਲ ਜਿਹੜੀ ਐ ਪੰਜਾਬ ਦੇ ਵਿੱਚ ਬਰਬਾਦ ਹੋ ਚੁੱਕੀ ਐ ਉਹ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ चंगा प्रशासन केंद्र मोदी सरकार ने दिता है उसे जो लेकिन में एक मामला सामने आया आंगनबाड़ी केंद्र में बच्चों को सिरप दी गयी वो छह महीने पुरानी थी एक्सपायरी सिरप थी जिसके बाद बच्चे बीमार भी हुए माँ बाप को लेके जाना पड़ा डॉक्टर के पास तो इसे कैसे देते क्यूँकी अब उन पर कार्रवाई कर दी गई है देखो जरा ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਜਿੰਨਾ ਪੈਸਾ ਕੇਂਦਰ ਵੱਲੋਂ ਆਂਦਾ ਹੈ ਅੱਜ ਉਸ ਪੈਸੇ ਦੇ ਨਾਲ ਜਿਹੜਾ ਖਲਵਾੜ ਕੀਤਾ ਜਾ ਰਿਹਾ ਮੇਰੇ ਨਾਲ ਆਦਰਨੀਯ ਮਨੋਰੰਜਨ ਕਾਲੀਆ ਸਾਹਿਬ ਬੈਠੇ ਆ ਇਹ ਹੈਲਥ ਮਿਨਿਸਟਰ ਸੀਗੇ ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਸਿਵਲ ਹਸਪੀਟਲ ਬਣਿਆ ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਪਿੰਸ ਬਣਿਆ ਅੱਜ ਉਹਨਾਂ ਬਿਲਡਿੰਗਾਂ ਦੀ ਉਹਨਾਂ ਹਸਪਤਾਲਾਂ ਦੀ ਜਿਹੜੀ ਹਾਲਤ ਇੰਨੀ ਮਾੜੀ ਹੈ ਕਿ ਉੱਥੇ ਕਾਟਨ ਸ਼ਿਰਿੰਜਿਸ ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਮਰੀਜ਼ਾਂ ਦੀਆਂ ਉਹ ਵੀ ਜਿਹੜੀਆਂ ਜਲੰਧਰ ਦੀਆਂ ਸਵੈਮ ਸੇਵੀ ਸੰਸਥਾ ਮੈਂ ਉਥੇ ਦਾਨ ਕਰ ਰਹੀ ਐ ਪਤਾ ਨਹੀਂ ਕਿਹੜੇ ਦਾਵੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਐ ਜੋ ਹੈਲਥ ਸਿਸਟਮ ਦਾ ਜਿਹੜਾ ਪੰਜਾਬ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਜਿਹੜਾ ਜਨਾਜ਼ਾ ਨਿਕਲਿਆ ਹੋਇਆ ਰਿੰਕੂ ਜੀ ਚੰਨੀ ਜੀ ਦਾ ਕਹਿਣਾ ਹੈਗਾ ਕਿ ਹਰ ਬੰਦੇ ਦਾ ਸਟੈਂਡ ਹੁੰਦਾ ਸਾਈਕਲ ਦਾ ਵੀ ਸਟੈਂਡ ਹੁੰਦਾ ਰਿੰਕੂ ਜੀ ਦਾ ਕੋਈ ਸਟੈਂਡ ਨਹੀਂ ਚੰਨੀ ਜੀ ਦਾ ਜਿਹੜਾ ਸਟੈਂਡ ਆ ਚੰਨੀ ਜੀ ਨੂੰ ਮੁੱਖ ਮੰਤਰੀ ਇਸੇ ਕਰਕੇ ਬਣਾਇਆ ਗਿਆ ਸੀ ਕਿ ਪੰਜਾਬ ਦੇ ਲੋਕਾਂ ਦਾ ਕੰਮ ਕਰੇ ਔਰ ਅੱਜ ਚੰਨੀ ਜੀ ਦਾ ਸਟੈਂਡ ਤੁਸੀਂ ਵੇਖ ਲਓ ਕਿ ਇੱਥੇ ਨਾ ਉਹਨਾਂ ਨੇ ਮੁੱਖ ਮੰਤਰੀ ਰਹਿੰਦਿਆਂ ਕੋਈ ਸ਼ਡਿਊਲ ਕਾਸਟਾਂ ਦੇ ਲਈ ਕੰਮ ਕੀਤਾ ਨਾ ਉਹਨਾਂ ਨੇ ਵਪਾਰੀਆਂ ਦੇ ਲਈ ਕੋਈ ਕੰਮ ਕੀਤਾ ਨਾ ਸ਼ਹਿਰੀਆਂ ਦੇ ਲਈ ਨਾ ਕਿਸਾਨੀਆਂ ਦੇ ਕਿਸਾਨਾਂ ਦੇ ਲਈ ਜੋ ਸਟੈਂਡ ਹੈ ਜਿਹੜਾ ਉਹਨਾਂ ਦਾ ਕਲੀਅਰ ਏਜੰਡਾ ਉਹਨਾਂ ਦਾ ਸਟੈਂਡ ਇਹ ਸੀਗਾ ਕਿ ਰਿਸ਼ਵਤ ਖਾਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਪੈਸੇ ਉਹਨਾਂ ਦੇ ਘਰੋਂ ਫੜੇ ਗਏ ਐ ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਐ ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜੜੀਆਂ ਹੋਣਗੀਆਂ ਰਿਕੂ ਜੀ ਜਿਹੜਾ ਸਰੂਰਾਂ ਨੂੰ ਰਿਕੂ ਜੀ ਜੋ ਕਿੰਨੀਆਂ ਗਿਰਦੋ 13 ਸੀਟਾਂ ਦੇ ਵਿੱਚੋਂ 400 ਪਰ ਦੇ ਵਿੱਚ ਕਿੰਨਾ ਹਿੱਸਾ ਲੈਣ ਵਾਲਾ ਦੇਖੋ ਗੱਲ ਹੈ ਕਿ ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ ਪਰ ਮੈਂ ਗੱਲ ਯਕੀਨੀ ਦੱਸ ਸਕਦਾ ਕਿ 13 ਸੀਟਾਂ ਦੇ ਵਿੱਚੋਂ ਸਨ ਨਾਲ ਵੱਡਾ ਅੰਕੜਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਇਹ ਜਿਹੜਾ ਇੱਕ ਵਾਰ ਤੁਸੀਂ ਕਿਹਾ ਵੀ ਬਹੁਤ ਸਾਰੇ ਮੁੱਦੇ ਆ ਜਲੰਧਰ ਦੇ ਜੀ ਪਰ ਜਲੰਧਰ ਜਿਹੜਾ ਚੰਨੀ ਉਰੀ ਆ ਹਾਲਾਂਕਿ ਸਵਾਲ ਬਹੁਤ ਤਰੀਕੇ ਨਾਲ ਪੁੱਛਿਆ ਗਿਆ ਉਹਨਾਂ ਵੱਲੋਂ ਇਹ ਆ ਵੀ ਸਭ ਤੋਂ ਵੱਡਾ ਮੁੱਦਾ ਹੀ ਉਹ ਬਣਾ ਰਹੇ ਜੋ ਉਹ ਦਲ ਬਦਲੀ ਨੂੰ ਬਣਾ ਰਹੇ ਤੇ ਉੱਤੇ ਨੰਬਰ 1 ਤੇ ਅਟੈਕ ਤੁਹਾਡੇ ਤੇ ਵੀ ਤੁਸੀਂ ਬਹੁਤ ਕੁਕਲੀ ਪਾਰਟੀ ਚੇਂਜ ਕੀਤੀ ਦੇਖੋ ਦਲ ਬਦਲੀ ਕੋਈ ਮੁੱਦਾ ਨਹੀਂ ਹੈ ਜਲੰਧਰ ਵਿੱਚ ਜਲੰਧਰ ਦੇ ਲੋਕਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ ਜਲੰਧਰ ਦੇ ਲੋਕਾਂ ਨੂੰ ਚੰਗਾ ਲਾਅਨਰ ਚਾਹੀਦਾ ਹੈ ਜਲੰਧਰ ਦੇ ਲੋਕੇਂਦਰ ਦੇ ਨਾਲ ਮੁਤਲਕ ਉਹ ਫੈਸਿਲਟੀਆਂ ਇਥੇ ਚਾਹੀਦੀਆਂ ਜਲੰਧਰ ਦੇ ਲੋਕਾਂ ਨੂੰ 에어ਪੋਰਟ ਚਾਹੀਦਾ ਉਹਦੀ ਕਨੈਕਟੀਵਿਟੀ ਵਧੀਆ ਹੋਵੇ ਇੰਟਰਨੈਸ਼ਨਲ 에어ਪੋਰਟ ਬਣੇ ਜਲੰਧਰ ਦੇ ਵਿੱਚ ਨਵੇਂ ਫਲਾਈਓਵਰਸ ਬਣਨ ਜਲੰਧਰ ਦੇ ਵਿੱਚ ਜਿਹੜਾ ਸਮਾਰਟ ਸਿਟੀ ਦਾ ਪੈਸਾ ਕੇਂਦਰ ਵੱਲੋਂ ਆਇਆ ਸੀ ਉਸ ਸਮਾਰਟ ਸਿਟੀ ਦੇ ਪੈਸੇ ਦੀ ਜਿਸ ਤਰੀਕੇ ਨਾਲ ਦੁਰਵਰਤਨ ਹੋਈ ਹੈ ਇੱਕ ਤਾਂ ਉਹਦੀ ਇਨਕੁਆਰੀ ਹੋਣੀ ਬੜੀ ਜ਼ਰੂਰੀ ਹੈ ਮੁੜ ਦੁਬਾਰਾ ਉਸੇ ਸਮਾਰਟ ਸਿਟੀ ਪ੍ਰੋਜੈਕਟ ਦੇ ਦੀਨ ਜਲੰਧਰ ਦਾ ਚੌਪ ਅੱਖੀ ਵਿਕਾਸ ਹੋਵੇ ਅੱਜ ਜਲੰਧਰ ਦੇ ਲੋਕੇ ਚਾਹੁੰਦੇ ਜਿਹੜਾ ਪ੍ਰਾਈਮ ਮਿੰਿਸਟਰ ਸਾਹਿਬ ਨੇ ਦੋ ਵੱਡੇ ਉਦਯੋਗਪਤੀਆਂ ਦਾ ਨਾਮ ਲੈ ਕੇ ਅਟੈਕ ਕੀਤਾ ਵੀ ਉਹਨਾਂ ਵੱਲੋਂ ਬਲੈਕ ਮਨੀ ਕਾਂਗਰਸ ਨੂੰ ਜਾ ਰਹੀ ਹੈ ਉਹਨੂੰ ਤੁਸੀਂ ਜਲੰਧਰ 'ਚ ਵੀ ਸ਼ੁਰੂ ਬਣਾਓ ਦੇਖੋ ਗੱਲ ਹੈ ਕਿ ਜਿਹੜੀ ਬਲੈਕ ਮਨੀ ਦੀ ਗੱਲ ਹੈ ਕਾਂਗਰਸ ਦੇ ਬਹੁਤ ਸਾਰੇ ਲੀਡਰ ਆ ਜਿਹੜੇ ਅੱਜ ਇਸ ਕਰਕੇ ਬੈਕਫੁੱਟ ਦੇ ਉੱਤੇ ਆ ਕੰਮ ਨਹੀਂ ਕਰ ਰਹੇ ਕਿਉਂਕਿ ਉਹਨਾਂ ਨੂੰ ਡਰ ਹੈ ਕਿ ਅਗਰ ਉਹ ਖੁੱਲ ਕੇ ਸਾਹਮਣੇ ਆਏ ਤਾਂ ਜਿਹੜਾ ਉਹਨਾਂ ਦਾ ਕਾਲਾ ਧਨ ਹੈ ਉਹ ਸਾਰਾ ਜਾਗਰ ਹੋ ਜਾਊਗਾ ਅੱਜ ਕਾਂਗਰਸ ਪੂਰੇ ਦੇਸ਼ ਦੇ ਵਿੱਚ ਜਿਹੜੀ ਡੈਡ ਨਜ਼ਰ ਆ ਰਹੀ ਹੈ ਨਹੀਂ ਇਹਦਾ ਮਤਲਬ ਹੋਰ ਹੈ ਹੋਇਆ ਚੰਨੀ ਜੀ ਨੇ ਕੱਲ ਇਹ ਕਿਹਾ ਕਿ ਤੁਸੀਂ ਤੁਹਾਨੂੰ ਜਿਵੇਂ ਵੀ ਆਮ ਟਵਿਸਟ ਕਰਕੇ ਲeke ਗਈ ਹੈ ਕਿਉਂਕਿ ਤੁਹਾਡਾ ਤੇ ਅੰਗਰਾਲ ਜੀ ਦਾ ਜੋ ਪਰਾਨੇ ਅਲੀਗੇਸ਼ਨ ਲਗਾਇਆ ਕਿ ਡਰੱਗਸ ਦੜਾ ਸਕਦਾ ਤੁਸੀਂ ਲੋਕ ਰਿਪੋਰਟ ਕਰਦੇ ਸੀ ਉਹ ਕਹਿ ਰਹੇ ਕਿ ਇਹ ਤੁਹਾਡੇ ਕੱਚੇ ਚਿੱਠੇ ਕੇਂਦਰ ਕੋਲ ਆ ਗਏ ਸੀ ਔਰ ਕੇਂਦਰ ਨੇ ਤੁਹਾਨੂੰ ਡਰਾ ਕੇ ਮਤਲਬ ਆਪਣੀ ਫਾਈਲ ਵਿੱਚ ਸ਼ਾਮਲ ਕਰ ਲਿਆ ਕੋਈ ਅਗਰ ਉਹਨਾਂ ਕੋਲ ਚੰਨੀ ਸਾਹਿਬ ਕੋਲ ਕੋਈ ਇਹੋ ਜਿਹਾ ਪ੍ਰੂਫ ਹੈ ਕਿਉਂਕਿ ਅਗਰ ਅਸੀਂ ਕੋਈ ਗਲਤ ਕੰਮ ਕੀਤਾ ਤਾਂ ਮੇਰੇ ਉਤੇ ਜਾਂ ਅੰਗਰਾਲ ਦੇ ਉਤੇ ਕਾਰਵਾਈ ਕੇਂਦਰ ਨੇ ਨਹੀਂ ਕਰਨੀ ਉਹ ਕਾਰਵਾਈ ਹੈ ਜਿਹੜੀ ਪੰਜਾਬ ਪੁਲਿਸ ਨੇ ਕਰਨੀ ਹੈ ਭਗਵੰਤ ਮਾਨ ਕੋਲ ਪੁਲਿਸ ਹੈ ਸਾਰਾ ਕੁਝ ਇਹਨਾਂ ਕੋਲ ਹੈ ਵਿਜੀਲੈਂਸ ਸੇਵਾ ਕੋਲ ਹੈ ਅਸੀਂ ਤਾਂ ਤਿਆਰ ਬੈਠੇ ਜਦੋਂ ਮਰਜ਼ੀ ਅਗਰ ਕੁਝ ਲੱਗਦਾ ਕਿ ਅਸੀਂ ਕੋਈ ਗਲਤ ਕੀਤਾ ਤਾਂ ਜਿਹੜੀ ਮਰਜ਼ੀ ਕਾਰਵਾਈ ਕਰ ਸਕਦੇ ਅਦਰਵਾੜ ਸੇ ਅਲੀਗੇਸ਼ਨ ਹੋ ਰਿਹਾ ਹੈ ਜਿਹੜਾ ਤੁਸੀਂ ਕਹਿ ਕੇ ਹਟਿਆ ਵੀ ਡਰਦੇ ਬੈਠੇ ਆ ਕਾਂਗਰਸ ਵਾਲੇ ਬੈਂਕਿੰਗ ਮੇ ਅਪਲਾਈ ਜਿੱਦਾਂ ਰੋਡਰ ਥ੍ਰੈਟ ਆ ਤਾਂ ਤੁਸੀਂ ਵੀ ਅਪਲਾਈ ਕਰੋਗੇ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਥ੍ਰੈਟ ਨਹੀਂ ਆ ਮੈਨੂੰ ਕੋਈ ਡਰ ਨਹੀਂ ਆ ਕੋਈ ਮੇਰੇ ਤੇ ਤੇ ਪੁਲਿਸ ਦਾ ਕੇਸ ਨਹੀਂ ਆ ਮੇਰਾ ਕੈਰੈਕਟਰ ਬਿਲਕੁਲ ਸਾਫ਼ ਹੈ ਔਰ ਮੈਨੂੰ ਕਿਸੇ ਦੀ ਧਮਕੀ ਦਾ ਕਿਸੇ ਦੀ ਗੱਲ ਦਾ ਕੋਈ ਡਰ ਨਹੀਂ ਆ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਤੁਹਾਡੇ ਚਲੰਦਾ ਫੇਸ ਦੇ ਵਿੱਚ ਬਹੁਤ ਜ਼ਿਆਦਾ ਡਰ ਸੱਟੀਆਂ ਤੁਹਾਨੂੰ ਆ ਕੁਝਿਆ ਹੋਇ 132 ਦਾ ਨੰਬਰ ਆਦਾ ਤੇ ਕੋ ਗੱਲ ਹੈ ਕਿ ਇਹਦਾ ਜਵਾਬ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਨੂੰ ਦੇਣਾ ਚਾਹੀਦਾ ਹੈ ਅਗਰ ਖੁੱਲੀਆਂ ਪਿਛਲੇ ਮਹੀਨੇ ਤਾਂ ਤਾਂ ਲਾ ਲਾਅ ਐਂਡ ਆਰਡਰ ਹੈ ਜਿਹੜਾ ਅੱਜ ਭਗਵੰਤ ਮਾਨ ਸਾਹਿਬ ਦੇ ਹੱਥ 'ਚ ਆ ਬੰਦ ਕਰਵਾਨ ਨਸ਼ੇ ਦੇ ਅੱਦੇ ਬੰਦ ਕਰਾਨ ਸਾਰਾ ਕੁਝ ਬੰਦ ਕਰਨ ਅੱਜ ਪਾਰਟੀ ਛੱਡਣ ਦਾ ਸਾਲੋਂ ਵੱਡਾ ਮਸਲਾ ਜਿਹੜਾ ਇਹੀ ਸੀਗਾ ਕਿ ਜਲੰਧਰ ਦੇ ਵਿੱਚ ਨਾਟਵਲਮੈਂਟ ਔਰ ਨਾ ਹੀ ਕੋਈ ਲਾਰਡ ਅੰਡਰ ਦੀ ਸਥਿਤੀ ਹੈ ਪਰ ਆਪਾ ਕਮਿਸ਼ਨਰ ਅਫਸਰ ਸਾਹਮਣੇ ਬੈਠ ਕੇ ਅੰਦਰ ਸਾਕੇ ਅਸੀਂ ਕਦੀ ਦਿਖਾ ਸਕਦੇ ਕੈਂਡੀਡੇਟ ਨੇ ਸਾਡੇ ਕਾਰਜਕਰਤਾ ਨੂੰ ਕੀ ਦਿੱਤੀ ਹੈ ਔਰ ਤੁਸੀਂ ਇਹ ਗੱਲ ਕਹਿੰਦੇ ਹੋ ਕਿਹੜੇ ਕਾਰਜਕਰਤਾ ਜਿਹੜੇ ਕਾਰਜਕਰਤਾ ਨੂੰ ਧਮਕੀ ਦਿੱਤੀ ਗਈ ਕੀ ਇਹ ਲੋਕ ਉਹ ਗੱਲ ਹੈ ਕਿ ਇਹ ਤਾਂ ਜਿਹਨੂੰ ਧਮਕੀ ਦਿੱਤੀ ਆ ਉਹ ਤੁਹਾਡੇ ਨਾਲ ਆਪ ਮੁਖਾਤਬ ਹੋਣਗੇ ਔਰ ਅਸੀਂ ਇਹਨਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਸਾਡਾ ਕਾਰਜਕਰਤਾ ਮਜ਼ਬੂਤ ਹੈ ਕੰਮ ਕਰਨ ਵਾਲਾ ਔਰ ਦਲੇਰੀ ਦੇ ਨਾਲ ਕੰਮ ਕਰਦਾ